ਆ ਲਓ ਵੀ, ਕੋਕ ਦੀ ਬੋਤਲ ਮੈਂ ਲਿਆਇਆ, ਮੈਂ ਸੱਚੀ ਡੋਲ ਦੇਣਾ।
ਆ ਚੱਕੋ। ਮੈਂ ਮੈਂ ਕਹਿੰਦਾ ਡੋਲੋ ਡੋਲੋ ਡੋਲੋ।
ਆ ਲਓ, ਚੱਕ ਵੇ, ਆ ਲੈ, ਆ ਲੈ, ਆ ਲੈ, ਆ ਦੇਖ, ਹੁਣੇ ਦੇਖ ਲੈਨੇ ਆ, ਹੁਣੇ ਦੇਖ ਲੈਨੇ ਆ, ਹੁਣੇ ਹੀ ਦੇਖ ਲੈਨੇ ਆ।
ਆ ਚੱਕੋ, ਆ ਲੋ, ਆ ਲੋ, ਆ ਦੇਖੋ, ਆ ਦੇਖੋ ਭਾਜੀ, ਵਾਟਰ ਪ੍ਰੂਫ ਹੈ ਇਹ, ਵਾਟਰ ਪ੍ਰੂਫ।
ਆ ਲਓ, ਸੱਪ ਵੜ ਗਿਆ ਸੱਪ।
ਉਹ ਛੱਡ ਦੋ ਗੱਲਾਂ। ਗਿੱਪੀ ਗਰੇਵਾਲ ਇਹੋ ਜਿਹੇ ਕੁੜਤੇ ਪਜਾਮੇ ਪਾਉਂਦੇ ਆ ਤੇ ਦੁਕਾਨਦਾਰ ਕੀ ਕਹਿੰਦੇ ਆ? ਤਿੰਨ ਹਜ਼ਾਰ, ਪੈਂਤੀ ਸੌ, ਛੱਤੀ ਸੌ, ਸੱਤ ਸੌ ਰੁਪਏ ਦਾ। ਆਹ ਚੱਕੋ, ਜਮਾ ਇੱਕਦਮ।
ਬਾਈ ਸਾਹਿਬ, ਦਿਮਾਗ ਠੀਕ ਹੈ ਤੁਹਾਡਾ? ਉਹ ਕਾਪੀ ਕੂਪੀ ਚੈੱਕ ਕਰ ਲੈ ਭਰਾਵਾ, ਰੇਟ ਚੈੱਕ ਕਰ ਲੈ, ਕੰਪਿਊਟਰ ਚੈੱਕ ਕਰ ਲੈ। ਇਹ ਤਿੰਨ ਹਜ਼ਾਰ ਦਾ ਕੁੜਤਾ ਬਾਜ਼ਾਰ 'ਚ ਮਿਲਦਾ, ਤੂੰ ਸੱਤ ਸੌ ਕਹੀ ਜਾਂਦਾ।
ਚੈਲੰਜ ਕਰਦੇ ਆ, ਚੈਲੰਜ ਕਰਦੇ ਆ, ਚੈਲੰਜ ਕਰਦੇ ਆ, ਦੇ ਕੇ ਦਿਖਾਵੇ ਕੋਈ, ਰੰਗ ਵੀ ਦਵਾਂਗੇ।
ਦੇਖੀ ਭਰਾਵਾ, ਉਹ ਦੇਖੀ ਭਰਾਵਾ।
ਆਜੋ
ਸਰਦਾਰ ਸਾਹਿਬ, ਆਪਾਂ ਕੁੜਤੇ ਪਜਾਮੇ ਵੇਚਣ ਆਇਆ, ਕਿਤੇ ਨਾਲ ਨੂੰ ਨਾ ਚੜਾ ਲਓ ਢੂਈ ਦੀ, ਫੇਰ ਕਹੋਗੇ ਬੈਦ ਕੋ ਲੈ ਕੇ ਜਾਓ।
ਭਾਜੀ, ਆ ਚੈੱਕ ਕਰੋ ਰੰਗ ਆ ਵੀ।
ਸਰਦਾਰ ਸਾਹਿਬ ਆਓ, ਭਾਈ ਸਾਹਿਬ ਇੱਧਰ ਆਓ।
ਤੁਸੀਂ ਲੋਕ, ਤੁਸੀਂ ਕੈਮਰਾ ਚੱਕ ਕੇ ਆ ਜਾਂਦੇ ਹੋ ਵੀਡੀਓ ਬਣਾਉਣ, ਸੱਚ ਦਿਖਾਉਣਾ ਆ, ਦਿਖਾਓ ਸੱਚ।
ਇਹਨਾਂ ਨੂੰ ਉਹ ਤੁਹਾਡੀ ਇਹਨਾਂ ਨੂੰ ਸ਼ਾਂਤ ਕਰੋ ਭਾਈ ਸਾਹਿਬ, ਕਿਤੇ ਬਿਜਲੀ ਬੁਜਲੀ ਲੱਗਣ ਵਾਲੀ ਤਾਂ ਨਹੀਂ ਹੈਗੀ।
ਉਹ ਭਾਜੀ ਮੇਰੀ ਗੱਲ ਸੁਣੋ।
ਦੇਖੋ ਸਰਦਾਰ ਜੀ, ਇਹ ਦੇਖੋ ਗਲਤ ਗੱਲਾਂ ਕਰੀ ਜਾਂਦੇ ਆ। ਮੈਂ ਤੁਹਾਡੀ ਗਵਾਹੀ ਲੈਣੀ ਚਾਹੁੰਦਾ ਪੰਜਾਬ ਦੇ ਲੋਕਾਂ 'ਚ। ਸਰਦਾਰ ਸਾਹਿਬ, ਤਿੰਨ ਹਜ਼ਾਰ ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ, ਇਹ ਸੱਤ ਸੌ ਕਹੀ ਜਾਂਦੇ ਯਾਰ, ਇਹ ਗੱਲ ਆ ਕੋਈ? ਝੂਠ ਨਾ ਬੋਲੋ, ਜੋ ਹੈਗਾ ਸਹੀ ਦੱਸੋ।
ਨਹੀਂ, ਸੱਚ ਕਹਿ ਰਿਹਾ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ।
ਸਰਦਾਰ ਸਾਹਿਬ ਦੇਖੋ, ਤੁਸੀਂ ਤੁਸੀਂ ਇੱਥੇ ਬਹਿਣਾ, ਤੁਸੀਂ ਕਮਿਟਮੈਂਟ ਉਹ ਕਰੋ ਜੋ ਪੂਰੀ ਹੋਵੇ।
ਸੱਤ ਸੌ ਰੁਪਏ ਦਾ ਲਿਖ ਕੇ ਲਾਇਆ ਦਾ, ਦੇਖੋ ਜੀ, ਦੋ ਸੌ ਰੁਪਏ ਮੀਟਰ, ਸੱਤ ਸੌ ਦਾ ਕੁੜਤਾ ਪਜਾਮਾ।
ਯਾਰ ਤਾਂ ਵਾਕਈ ਵੀ ਇਹਨਾਂ ਨੇ ਸੱਚੀ ਧਮਾਕਾ ਪਾਤਾ, ਯਕੀਨ ਮੈਨੂੰ ਵੀ ਨਹੀਂ ਹੁੰਦਾ, ਹੱਥ ਮੇਰੇ ਵੀ ਕੰਬਦੇ ਆ।
ਲਓ ਜੀ,
ਇਹ ਦਸ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਬਾਜ਼ਾਰ 'ਚ ਟੂ ਪੀਸ ਮਿਲਦਾ ਸਿਲਾਈ ਕਰਕੇ, ਇਹ ਕਹਿੰਦੇ ਸਾਡੇ ਕੋਲੋਂ ਟੂ ਪੀਸ ਕੋਟ ਪੈਂਟ ਦਸ ਹਜ਼ਾਰ ਦੀ ਕੀਮਤ ਨਾਲ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਉੱਚੇ ਲੰਮੇ ਗੱਭਰੂਆਂ ਦੇ ਲਈ ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ, ਆਹ ਦੇਖੋ, ਜਿੱਦਾਂ ਦਾ ਮਰਜ਼ੀ ਸਟਾਈਲ ਬਣਾ ਲਓ ਤੁਸੀਂ ਕੁੜਤੇ ਪਜਾਮੇ, ਜਿੱਦਾਂ ਦੀ ਮਰਜ਼ੀ ਬਾਸਕਟਾਂ ਪਲੇਨ ਲੈ ਲਓ, ਪ੍ਰਿੰਟ ਲੈ ਜਾਓ, ਬਟਨ ਜਿੱਦਾਂ ਦੇ ਮਰਜ਼ੀ ਲਵਾ ਲਓ। ਭਾਜੀ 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 ਭਾਈ ਠੰਡੇ ਹੋਵੋ, ਠੰਡੇ ਹੋਵੋ।
ਇਹ ਬਾਜ਼ਾਰ ਦੇ ਵਿੱਚ
ਕੱਪੜਾ ਵੇਚਣਾਗੇ, ਜਿੱਦਾਂ ਮਰਜ਼ੀ ਗਾਹਕ ਆਣੇ। ਆਪਾਂ ਲੜ ਕੇ ਆਏ ਆ ਘਰੋਂ ਸਰਦਾਰ ਜੀ?
ਭਾਜੀ ਤੁਹਾਡਾ ਵਿਵਹਾਰ ਹੀ ਕੁਝ ਹੋਰ ਹੈ, ਤੁਸੀਂ ਕਹਿੰਦੇ ਮੂਰਖ ਬਣਾਉਂਦੇ ਹੋ।
ਭਾਜੀ ਮੈਂ ਬਈ ਬਾਹਲਾ ਹੀ ਰੌਲਾ ਪਾਇਆ ਇਹਨਾਂ ਨੇ, ਕਹਿੰਦੇ ਸਾਡੇ ਤੋਂ ਸਸਤਾ ਕੁੜਤਾ ਪਜਾਮਾ ਨਹੀਂ ਕੋਈ ਦੇ ਸਕਦਾ। ਕਹਿੰਦੇ ਸਾਡੀਆਂ ਛਾਤੀਆਂ ਠੋਕ ਠੋਕ ਕੇ, ਰੌਲਾ ਪਾ ਪਾ ਕੇ, ਬਾਹਾਂ ਚੱਕ ਚੱਕ ਕੇ ਲੋਕਾਂ ਨੂੰ ਚੈਲੰਜ ਕਰਦੇ ਆ। ਕਹਿੰਦੇ ਵਾਟਰਪ੍ਰੂਫ ਕੁੜਤੇ ਪਜਾਮੇ ਆ ਗਏ, ਭਾਵੇਂ ਚਾਹ ਡੋਲੋ ਭਾਵੇਂ ਕੋਕ ਡੋਲੋ, ਕਹਿੰਦੇ ਦਾਗ ਨਹੀਂ ਪੈਣਾ। ਉਹ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਕਹਿੰਦੇ ਦੋ ਸੌ ਰੁਪਏ ਦਾ ਤੌਲੀਆ ਨਹੀਂ ਮਿਲਦਾ, ਉਹ ਕੋਈ ਤੁਹਾਨੂੰ ਕੱਚਾ ਕੱਪੜਾ ਨਹੀਂ ਦਿੰਦਾ। ਬਾਈ ਸਾਹਿਬ, ਦੋ ਸੌ ਦਾ ਕੁੜਤਾ ਪਜਾਮਾ ਕਿਹੜਾ ਯਾਰ? ਛਾਤੀਆਂ ਠੋਕਦੇ ਹੋ, ਚੈਲੰਜ ਕਰਦੇ ਹੋ, ਤੁਸੀਂ ਲੋਕਾਂ ਨੂੰ ਯਾਰ ਮੂਰਖ ਬਣਾਈ ਜਾਂਦੇ ਹੋ।
ਬਿਲਕੁਲ ਭਾਜੀ। ਤੱਗੜ ਸਾਹਿਬ, ਮੂਰਖ ਨਹੀਂ ਬਣਾਉਂਦੇ ਅਸੀਂ ਲੋਕਾਂ ਨੂੰ। ਆਹ ਚੈੱਕ ਕਰੋ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਕਹਿੰਦੇ ਆ ਤੇ ਦਿੰਨੇ ਆ। ਲਾਈਟ ਵੀ ਹੈਗਾ, ਡਾਰਕ ਵੀ ਹੈਗੀ, ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। ਆਹ ਮਾਰੋ ਕੈਮਰਾ, ਚਾਹੇ ਡਾਰਕ ਰੰਗ ਲੈ ਲਓ, ਚਾਹੇ ਲਾਈਟ ਰੰਗ ਲੈ ਲਓ, ਦੋ ਸੌ ਰੁਪਏ ਦਾ ਕੁੜਤਾ ਪਜਾਮਾ।
ਚੈਲੰਜ ਕਰਦੇ ਆ, ਚੈਲੰਜ।
ਬਾਈ ਜੀ ਚੈਲੰਜ ਤੁਸੀਂ ਪਹਿਲਾਂ ਵੀ ਕਰਦੇ ਹੋ, ਹੁਣ ਵੀ ਕਰਦੇ ਹੋ। ਹਜ਼ਾਰ ਹਜ਼ਾਰ ਦਾ ਤੇਲ ਪਾ ਕੇ ਤਿੰਨ ਉੱਚੇ ਲੰਮੇ ਸਰਦਾਰ ਭਰਾਵਾਂ ਨੇ ਆਉਣਾ, ਕਿਸੇ ਨੇ ਬਟਾਲੇ ਤੋਂ ਆਉਣਾ, ਕਿਸੇ ਨੇ ਹੋਰ ਪਾਸੋਂ ਆਉਣਾ, ਵਾਪਸ ਨਾ ਮੁੜ ਕੇ ਜਾਣ। ਮੈਂ
ਮੈਂ ਕਹਿੰਦਾ ਭਾਜੀ ਤੁਸੀਂ ਬਟਾਲੇ ਤੋਂ ਕਹਿੰਦੇ ਹੋ, ਜੰਮੂ, ਪਠਾਨਕੋਟ, ਗੁਰਦਾਸਪੁਰ ਤੋਂ ਦੂਰੋਂ ਦੂਰੋਂ ਲੋਕ ਆਉਂਦੇ ਆ। ਅਸੀਂ ਬੇਵਕੂਫ ਨਹੀਂ ਬਣਾਉਂਦੇ।
ਤੁਸੀਂ ਯਾਰ ਮੈਨੂੰ ਪਹਿਲਾਂ ਵਾਟਰਪ੍ਰੂਫ ਦਿਖਾਓ ਜਿਹੜਾ ਤੁਸੀਂ ਕੁੜਤਾ।
ਮੈਂ ਤੁਹਾਨੂੰ ਵਾਟਰਪ੍ਰੂਫ ਹੀ ਦਿਖਾ ਦਿੰਦਾ। ਚੱਕੋ ਭਾਜੀ ਵਾਟਰਪ੍ਰੂਫ ਕੁੜਤਾ ਪਜਾਮਾ ਪਿਓਰ ਮੁਫਤਲਾਲ ਦਾ। ਲੋਕੀ ਵੀਡੀਓ ਪਾਉਂਦੇ ਆ ਦਿਖਾ ਦਿਖਾ ਕੇ ਜਾਲੀ ਕੁੜਤੇ ਪਜਾਮੇ।
ਆਹ ਲੋ ਵੀ ਕੋਕ ਦੀ ਬੋਤਲ ਮੈਂ ਲਿਆਇਆ, ਅੱਜ ਚੀਕਾਂ ਕਢਾ ਕੇ ਜਾਊਂ ਇਹਦੀਆਂ ਮੈਂ।
ਆ ਚੱਕੋ।
ਇਹ ਕਹਿੰਦਾ ਨਾ ਭਰਾ ਸਾਡਾ ਵੀ ਸਾਡੇ ਤੋਂ ਸਸਤਾ, ਸਾਡੇ ਤੋਂ ਕੁਆਲਿਟੀ ਆ, ਕੋਕ ਡੋਲ ਕੇ ਚਿੱਟੇ ਕੁੜਤੇ ਦੇ ਦਾਗ ਪਾ ਕੇ ਜਾਊਂ ਮੈਂ, ਸੱਚੀ ਡੋਲ ਦੇਣਾ।
ਮੈਂ ਕਹਿੰਦਾ ਭਾਜੀ ਤੁਸੀਂ ਡੋਲੋ ਕੋਕ ਤੇ ਦਿਖਾਓ ਲਾਈਵ ਚੱਲਦਾ ਲੋਕਾਂ ਨੂੰ ਪ੍ਰੂਫ।
ਭਾਜੀ ਤੁਸੀਂ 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 ਚਾਂਬਲ ਚਾਂਬਲ ਕੇ ਕਹੀ ਜਾਂਦੇ ਹੋ, ਕੈਮਰੇ 'ਚ ਜ਼ੋਰ ਰਿਕਾਰਡ ਹੋ ਗਿਆ, ਵਿੱਚੇ ਰਹਿ ਜਾਣਾ ਉਹ।
ਨਹੀਂ ਤੱਗੜ ਸਾਹਿਬ, ਨਾ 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 ਨਾ, ਝੂਠ ਨਹੀਂ ਗੱਲ ਕਰਦੇ ਪਾਓ ਤੁਸੀਂ।
ਮੈਂ ਡੋਲ ਦੇਣਾ, ਮੈਂ ਡੋਲ ਦੇਣਾ, ਮੈਂ ਲੱਗਾ ਡੋਲਣ।
ਮੈਂ ਕਹਿੰਦਾ ਡੋਲ ਦੋ ਤੁਸੀਂ, ਅੱਜ ਦੇਖੀ ਜਾਊਗਾ। ਮੈਂ ਕਹਿੰਦਾ ਡੋਲੋ ਡੋਲੋ ਡੋਲੋ।
ਆ ਲਓ ਚੱਕ ਵੇ, ਆ ਲੈ ਆ ਲੈ ਆ ਲੈ ਆ ਦੇ, ਹੁਣੇ ਦੇਖ ਲੈਨੇ ਆ, ਹੁਣੇ ਦੇਖ ਲੈਨੇ ਆ, ਹੁਣੇ ਦੇਖ ਲੈਨੇ ਆ।
ਆ ਚੱਕੋ, ਆ ਲੋ ਆ ਲੋ, ਆ ਦੇਖੋ ਆ ਦੇਖੋ ਭਾਜੀ, ਵਾਟਰ ਪ੍ਰੂਫ ਹੈ ਇਹ, ਵਾਟਰ ਪ੍ਰੂਫ।
ਆ ਲਓ ਸੱਪ ਵੜ ਗਿਆ ਸੱਪ।
ਉਹ ਛੱਡ ਦੋ ਗੱਲਾਂ,
ਆ ਲਓ ਵੀ ਚਿੱਟੇ ਸੂਟ ਤੇ ਦਾਗ ਪੈ ਗਿਆ, ਗਲੀ ਤੇਰੀ ਵਿੱਚ ਗਾਰਾ ਭਿੱਜ ਗਈ ਮੈਂ ਮਿੱਤਰਾ ਤੂੰ ਮਿਲਣ ਨਹੀਂ ਆਇਆ ਸਰਦਾਰਾ। ਦਾਗ
ਜਮਾ ਹੀ ਨਹੀਂ ਹੈ ਨੀ ਦਾਗ ਭਾਜੀ, ਡੋਲ ਤਾਂ ਥੱਲੇ ਪਿਆ ਕੋਕ।
ਦਾਗ ਕਿੱਥੇ ਗਿਆ? ਕੋਕ ਕਿੱਥੇ ਗਿਆ?
ਆ ਵਾਟਰ ਪ੍ਰੂਫ ਹੈ, ਵਾਟਰ ਪ੍ਰੂਫ। ਆ ਚੱਕੋ ਓਰੀਜਨਲ, ਓਰੀਜਨਲ
ਭਾਜੀ ਯਾਰ ਇਹਦਾ ਗੱਲ ਸੱਚੀ ਨਿਕਲੀ, ਇਹ ਤੇ ਦਾਗ ਵੀ ਨਹੀਂ ਪਿਆ, ਨਾ ਇਹ ਗਿੱਲਾ ਹੋਇਆ।
ਭਾਜੀ, ਇਹ ਓਰੀਜਨਲ ਹੈ, ਓਰੀਜਨਲ ਪੀਸ, ਬੇਵਕੂਫ ਨਹੀਂ ਬਣਾਇਆ।
ਹੁਣ ਭਾਜੀ ਆ ਮੇਰੇ ਵਰਗੇ ਲੋਕਾਂ ਲਈ ਦੱਸੋ, ਮੈਂ ਪੰਜ ਪੰਜ ਛੇ ਛੇ ਹਜ਼ਾਰ ਦਾ ਇਦਾਂ ਦਾ ਕੋਈ ਬੰਦਾ ਨਹੀਂ ਖਰੀਦ ਸਕਦਾ।
ਲਾਈਵ ਕੈਮਰਾ ਚੱਲ ਰਿਹਾ ਭਾਜੀ। ਤੇਰਾਂ ਸੌ ਪਚਾਨਵੇਂ ਰੁਪਏ ਦਾ, ਤੇਰਾਂ ਸੌ ਪਚਾਨਵੇਂ ਦਾ। ਆ ਚੱਕੋ ਵਾਈਟ ਦੀਆਂ ਵੈਰਾਈਟੀਆਂ। ਹੈਲੋ, ਆ ਤੱਗੜ ਸਾਹਿਬ, ਆ ਕੁੜਤਾ ਪਜਾਮਾ, ਕਰਨ ਔਜਲਾ, ਗਿੱਪੀ ਗਰੇਵਾਲ ਇਹੋ ਜਿਹੇ ਕੁੜਤੇ ਪਜਾਮੇ ਪਾਉਂਦੇ ਆ ਤੇ ਦੁਕਾਨਦਾਰ ਕੀ ਕਹਿੰਦੇ ਆ? ਤਿੰਨ ਹਜ਼ਾਰ, ਪੈਂਤੀ ਸੌ, ਛੱਤੀ ਸੌ, ਸੱਤ ਸੌ ਰੁਪਏ ਦਾ। ਆਹ ਚੱਕੋ ਜਮਾ ਇੱਕਦਮ।
ਬਾਈ ਸਾਹਿਬ ਦਿਮਾਗ ਠੀਕ ਹੈ ਤੁਹਾਡਾ? ਉਹ ਕਾਪੀ ਕੂਪੀ ਚੈੱਕ ਕਰ ਲੈ ਭਰਾਵਾ, ਰੇਟ ਚੈੱਕ ਕਰ ਲੈ, ਕੰਪਿਊਟਰ ਚੈੱਕ ਕਰ ਲੈ। ਇਹ ਤਿੰਨ ਹਜ਼ਾਰ ਦਾ ਕੁੜਤਾ ਬਾਜ਼ਾਰ 'ਚ ਮਿਲਦਾ, ਤੂੰ ਸੱਤ ਸੌ ਕਹੀ ਜਾਂਦਾ।
ਮੈਂ
ਮੈਂ ਫੇਰ ਉਹੀ ਗੱਲ ਕਹਿਣਾ, ਲੋਕਾਂ ਨੇ ਇੱਥੋਂ ਆ ਕੇ ਫੜ ਲੈਣਾ ਜੇ ਨਾ ਦਿੱਤੇ ਤੁਸੀਂ ਚੀਜ਼ਾਂ। ਲੋਕੀ ਬੜੇ ਤੰਗ ਹੁੰਦੇ ਜਦੋਂ ਦੋ ਹਜ਼ਾਰ ਦਾ ਤੇਲ ਫੂਕ ਕੇ ਉਹਨਾਂ ਦਾ ਇੱਥੇ ਆ ਕੇ ਮਿਲੇ ਨਾ ਜਾਂ ਰੇਟ ਗਲਤ ਦੱਸਿਆ ਜਾਵੇ।
ਨਾ ਭਾਜੀ, ਆਹ ਚੈੱਕ ਕਰੋ, ਆਹ ਚੈੱਕ ਕਰੋ, ਆਹ ਰੇਟ ਉੱਤੇ ਲਿਖਿਆ ਬਲੂਬੇਰੀ ਕੁੜਤਾ ਪਜਾਮਾ ਦੋ ਸੌ ਰੁਪਏ ਮੀਟਰ, ਦੋ ਸੌ ਰੁਪਏ ਮੀਟਰ, ਯਾਨੀ ਸਾਢੇ ਤਿੰਨ ਮੀਟਰ ਸੱਤ ਸੌ ਰੁਪਏ ਦਾ। ਚੈਲੰਜ ਕਰਦੇ ਆ, ਚੈਲੰਜ ਕਰਦੇ ਆ, ਚੈਲੰਜ ਕਰਦੇ ਆ, ਦੇ ਕੇ ਦਿਖਾਵੇ ਕੋਈ, ਰੰਗ ਵੀ ਦਵਾਂਗੇ।
ਦੇਖੀ ਭਰਾਵਾ, ਉਹ ਦੇਖੀ ਭਰਾਵਾ।
ਆਜੋ
ਸਰਦਾਰ ਸਾਹਿਬ ਆਪਾਂ ਕੁੜਤੇ ਪਜਾਮੇ ਵੇਚਣ ਆਇਆ, ਕਿਤੇ ਨਾਲ ਨੂੰ ਨਾ ਚੜਾ ਲਓ ਢੂਈ ਦੀ, ਫੇਰ ਕਹੂੰਗੇ ਬੈਦ ਕੋ ਲੈ ਕੇ ਜਾਓ।
ਭਾਜੀ, ਆ ਚੈੱਕ ਕਰੋ ਰੰਗ, ਆ ਵੀ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ। ਰੰਗਾਂ ਵਿੱਚ ਹੀ ਚੈੱਕ ਕਰੋ, ਵਾਈਟ ਦੇ ਵਿੱਚ ਲੇਲਣ ਗੀਜ਼ਾ ਕਾਟਨ ਪੇਪਰ। ਭਾਜੀ ਕੱਲਾ ਸਾਡੇ ਕੋਲ ਸੱਤ ਸੌ ਹੀ ਦਾ ਨਹੀਂ ਹੈਗਾ, ਨੌ ਸੌ ਦਾ, ਪੰਦਰਾਂ ਸੌ, ਦੋ ਹਜ਼ਾਰ ਲੀਡਰ ਵਾਲੇ ਕੁੜਤੇ ਪਜਾਮੇ ਭਾਜੀ। ਵੋਟਾਂ ਆ ਗਿਆ ਭਾਜੀ, ਵੋਟਾਂ ਮੰਤਰੀਆਂ ਨੇ।
ਭਾਜੀ ਵੋਟਾਂ ਦਾ ਵੋਟਾਂ ਤਾਂ ਆ ਗਈਆਂ, ਬਿਜਲੀ ਤੁਹਾਡੇ ਲੱਗਣ ਵਾਲੀ ਹੋਈ ਜਾਂਦੀ ਆ।
ਭਾਜੀ ਮੇਰੀ ਗੱਲ ਸੁਣ ਲਓ, ਸੱਚ ਸੱਚ ਦੱਸਣ ਲਈ ਸਾਨੂੰ ਬੋਲਣਾ ਪੈਂਦਾ।
ਠੰਡੇ ਹੋ ਗਏ
ਤੁਸੀਂ ਲੋਕ, ਤੁਸੀਂ ਕੈਮਰਾ ਚੱਕ ਕੇ ਆ ਜਾਂਦੇ ਹੋ ਵੀਡੀਓ ਬਣਾਉਣ, ਸੱਚ ਦਿਖਾਉਣਾ ਆ ਦਿਖਾਓ ਸੱਚ।
ਸਰਦਾਰ ਸਾਹਿਬ, ਆਓ ਭਾਈ ਸਾਹਿਬ ਇੱਧਰ ਆਓ। ਇਹਨਾਂ ਨੂੰ ਉਹ ਤੁਹਾਡੀ ਇਹਨਾਂ ਨੂੰ ਸ਼ਾਂਤ ਕਰੋ ਭਾਈ ਸਾਹਿਬ, ਕਿਤੇ ਬਿਜਲੀ ਬੁਜਲੀ ਲੱਗਣ ਵਾਲੀ ਤਾਂ ਨਹੀਂ ਹੈਗੀ।
ਉਹ ਭਾਜੀ ਮੇਰੀ ਗੱਲ ਸੁਣੋ,
ਦੇਖੋ ਸਰਦਾਰ ਜੀ, ਇਹ ਦੇਖੋ ਗਲਤ ਗੱਲਾਂ ਕਰੀ ਜਾਂਦੇ ਆ। ਮੈਂ ਤੁਹਾਡੀ ਗਵਾਹੀ ਲੈਣੀ ਚਾਹੁੰਦਾ ਪੰਜਾਬ ਦੇ ਲੋਕਾਂ 'ਚ, ਸਰਦਾਰ ਸਾਹਿਬ, ਤਿੰਨ ਹਜ਼ਾਰ ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ, ਇਹ ਸੱਤ ਸੌ ਕਹੀ ਜਾਂਦੇ ਯਾਰ, ਇਹ ਗੱਲ ਆ ਕੋਈ? ਝੂਠ ਨਾ ਬੋਲੋ, ਜੋ ਹੈਗਾ ਸਹੀ ਦੱਸੋ।
ਨਹੀਂ, ਸੱਚ ਕਹਿ ਰਿਹਾ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ।
ਸਰਦਾਰ ਸਾਹਿਬ ਦੇਖੋ, ਤੁਸੀਂ ਤੁਸੀਂ ਇੱਥੇ ਬਹਿਣਾ, ਤੁਸੀਂ ਕਮਿਟਮੈਂਟ ਉਹ ਕਰੋ ਜੋ ਪੂਰੀ ਹੋਵੇ।
ਸੱਤ ਸੌ ਰੁਪਏ ਦਾ ਲਿਖ ਕੇ ਲਾਇਆ ਦਾ ਦੇਖੋ ਜੀ, ਦੋ ਸੌ ਰੁਪਏ ਮੀਟਰ, ਸੱਤ ਸੌ ਦਾ ਕੁੜਤਾ ਪਜਾਮਾ।
ਉਹ ਭਾਜੀ ਆਮ ਦੁਕਾਨਦਾਰਾਂ ਵਾਲੇ ਕੰਮ ਨਹੀਂ ਹੈਗੇ, ਹੱਥ ਜੋੜ ਕੇ ਬੇਨਤੀ ਹੈ, ਜੋ ਉੱਤੇ ਲਿਖਿਆ ਵੇਚਦੇ। MATU SHREE DASTAR ਉੱਨੀ ਸੌ ਸੱਤਰ ਤੋਂ ਲੋਕਾਂ ਦੀਆਂ ਸੇਵਾ ਕਰ ਰਹੇ ਅਸੀਂ, ਬੰਬੇ ਦੀ ਕੰਪਨੀ ਹੈ ਇਹ। ਝੋਲਾ ਛਾਪ ਕਿਸੇ ਲਾਲੇ ਦੀ ਹੱਟੀ ਨਹੀਂ, ਕਿਸੇ ਬਾਣੀਏ ਦੀ ਦੁਕਾਨ ਨਹੀਂ, ਰੂੰਗਾ ਦੇ ਕੇ ਲੋਕਾਂ ਨੂੰ ਵਰਾ ਦੇਵੇ। MATU SHREE DASTAR ਹੈ ਇਹ। ਅਸੀਂ ਦੁਕਾਨ ਬੰਦ ਨਹੀਂ ਕਰਨੀ, ਅੱਜ ਵੀ ਕਰਾਂਗੇ, ਕੱਲ ਵੀ ਕਰਾਂਗੇ। ਆਉਣ ਵਾਲੇ ਸਾਡੇ ਬੱਚਿਆਂ ਦਾ ਭਵਿੱਖ ਹੈ, ਮੂਰਖ ਨਹੀਂ ਬਣਾਉਂਦੇ। ਆਜੋ ਤੁਹਾਨੂੰ ਦਿਖਾਈਏ ਚੀਜ਼ਾਂ, ਆਜੋ
ਭਾਈ ਸਾਹਿਬ ਆਪਾਂ ਮੇਰੀ ਗੱਲ ਸੁਣੋ, ਆ ਸਿਰਫ ਚਿੱਟਾ ਰੰਗ ਹੀ ਰੱਖਿਆ ਜਾਂ ਹੋਰ ਕੋਈ?
ਭਾਜੀ, ਆਜੋ ਰੰਗ ਦਿਖਾਣਾ ਤੁਹਾਨੂੰ, ਆਜੋ। ਆਹ ਚੈੱਕ ਕਰੋ, ਆਹ ਚੈੱਕ ਕਰੋ ਗੀਜ਼ਾ ਕਾਟਨ ਦੇ ਰੰਗ। ਭਾਜੀ ਇਹ ਵੀ ਪਤਾ ਕਿੰਨੇ ਦਾ? ਸੱਤ ਸੌ ਰੁਪਏ ਦਾ। ਇਹ ਨਹੀਂ ਸੱਤ ਸੌ ਦਾ, ਜਿਹੜਾ ਮਰਜ਼ੀ ਰੰਗ ਲੈ ਜਾਓ, ਸੱਤ ਸੌ ਸੱਤ ਸੌ ਭਾਜੀ।
ਇਹ ਵੀ ਇਹ ਇਹ ਚੋਂ ਜਿਹੜਾ ਮਰਜ਼ੀ ਚੱਕ ਲਓ ਰੰਗ ਰੁੰਗ।
ਇਹ ਵੀ ਇੱਥੇ ਰੇਟ ਲਿਖ ਲਿਖ ਕੇ ਲਾਏ ਆ। ਆਹ ਚੈੱਕ ਕਰੋ, ਇਹਦਾ ਵੀ ਰੇਟ ਚੈੱਕ ਕਰਾ ਦੇਣਾ। ਆਹ ਚੈੱਕ ਕਰੋ ਦੋ ਸੌ ਰੁਪਏ ਦਾ ਜੀ। ਇਹ ਰੈਡੀਮੇਡ ਸ਼ਰਟ ਆ, ਲੋਕੀ ਤਿੰਨ ਤਿੰਨ ਹਜ਼ਾਰ ਦੀਆਂ ਲੈਂਦੇ ਆ, ਅਸੀਂ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਕਰਤੀ ਹੈ ਪ੍ਰਿੰਟਡ, ਤਿੰਨ ਸੌ ਰੁਪਏ ਤੋਂ।
ਉਹ ਇਹ ਸਿਰਫ ਆ ਡੱਬੀਆਂ ਵਾਲੀਆਂ ਹੀ ਆ ਕੱਲੀਆਂ ਜੀ।
ਭਾਜੀ ਲਾਈਨਾਂ ਵਾਲੀਆਂ ਚੈੱਕ ਜਿੱਦਾਂ ਦੀਆਂ ਮਰਜ਼ੀ ਲੈ ਜਾਓ, ਪਸੰਦ ਤੁਹਾਡੀ ਆ। ਤਿੰਨ ਸੌ ਤੋਂ ਸ਼ੁਰੂ ਹੈ, ਪੰਜ ਸੌ, ਛੇ ਸੌ, ਹਜ਼ਾਰ 'ਚ। ਆਹ ਚੱਕੋ ਸਭ ਤੋਂ ਵੱਡਾ ਆਫਰ, ਆਹ ਚੱਕੋ ਕੋਟ ਪੈਂਟ, ਆਹ ਚੱਕੋ ਕੋਟ ਪੈਂਟ ਭਾਜੀ। ਕੋਟ ਪੈਂਟ ਦੇ ਤੁਸੀਂ ਵੀਡੀਓ ਦੇਖ ਰਹੇ ਹੋ, ਲਾਈਵ ਚੱਲ ਰਹੀ ਆ। ਜਿਸ ਮਰਜ਼ੀ ਟੇਲਰ ਕੋਲੇ ਚਲੇ ਜਾਓ, ਪੰਜ ਹਜ਼ਾਰ ਰੁਪਇਆ ਟੂ ਪੀਸ ਦੀ ਸਵਾਈ ਆ, ਥ੍ਰੀ ਪੀਸ ਦੀ ਅੱਠ ਅੱਠ ਹਜ਼ਾਰ ਰੁਪਇਆ ਸਵਾਈ ਆ। ਲੁੱਟ ਕਰਾਈ ਜਾਂਦੇ ਹੋ ਤੁਸੀਂ। ਆਹ ਚੱਕੋ ਭਾਜੀ, ਆਹ ਦਿਖਾਓ ਜੀ ਟੂ ਪੀਸ, ਆਹ ਕੋਟ ਪੈਂਟ ਚੈੱਕ ਕਰ ਲਓ ਜੀ।
ਬਈ ਆਹ ਤਾਂ ਵਾਕਈ ਵੀ ਇਹਨਾਂ ਨੇ ਸੱਚੀ ਧਮਾਕਾ ਪਾਤਾ, ਯਕੀਨ ਮੈਨੂੰ ਵੀ ਨਹੀਂ ਹੁੰਦਾ, ਹੱਥ ਮੇਰੇ ਵੀ ਕੰਬਦੇ ਆ। ਇਹ ਦਸ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਬਾਜ਼ਾਰ 'ਚ ਟੂ ਪੀਸ ਮਿਲਦਾ ਸਿਲਾਈ ਕਰਕੇ, ਇਹ ਕਹਿੰਦੇ ਸਾਡੇ ਕੋਲੋਂ ਟੂ ਪੀਸ ਕੋਟ ਪੈਂਟ ਦਸ ਹਜ਼ਾਰ ਦੀ ਕੀਮਤ ਨਾਲ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ, ਰੰਗ ਤੁਹਾਡਾ ਮਰਜ਼ੀ ਦਾ ਦਵਾਂਗੇ। ਸੋ ਜੱਗੋ ਤੇਰਵੀਂ ਗੱਲ ਆ, ਰੰਗ ਹੈਗੇ ਚ ਰੰਗ।
ਭਾਜੀ ਮੇਰੀ ਗੱਲ ਸੁਣੋ, ਰੰਗਾਂ ਵਿੱਚ ਹੀ ਬਹੁਤ ਆ। ਆਹ ਚੈੱਕ ਕਰੋ, ਲਾਈਟ ਡਾਰਕ ਜਿੱਦਾਂ ਦਾ ਮਰਜ਼ੀ ਰੰਗ ਲੈ ਲਓ। ਆਹ ਚੱਕੋ ਇਟਾਲੀਅਨ ਫੈਬਰਿਕ ਤੱਗੜ ਸਾਹਿਬ, ਇਹ ਬਾਜ਼ਾਰ ਦੇ ਵਿੱਚ
ਭਾਜੀ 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 ਭਾਈ ਠੰਡੇ ਹੋਵੋ, ਠੰਡੇ ਹੋਵੋ, ਕੱਪੜਾ ਵੇਚਣਾਗੇ ਜਿੱਦਾਂ ਮਰਜ਼ੀ ਗਾਹਕ ਆਣੇ। ਆਪਾਂ ਲੜ ਕੇ ਆਏ ਆ ਘਰੋਂ ਸਰਦਾਰ ਜੀ।
ਭਾਜੀ ਤੁਹਾਡਾ ਵਿਵਹਾਰ ਹੀ ਕੁਝ ਹੋਰ ਆ, ਤੁਸੀਂ ਕਹਿੰਦੇ ਮੂਰਖ ਬਣਾਉਂਦੇ ਹੋ।
ਭਾਜੀ ਮੈਂ ਠੰਡਾ ਹੋ ਕੇ ਬੋਲਦਾ, ਤੁਸੀਂ ਫੇਰ ਤੱਤੇ ਹੋ ਜਿੱਦਾਂ ਹਨਾ।
ਭਾਜੀ ਤੁਸੀਂ ਗੱਲ ਹੀ ਗਲਤ ਕਰਦੇ ਹੋ।
ਚੁੱਲ੍ਹੇ ਚੁੱਲ੍ਹੇ
ਜੇ ਤੁਹਾਡੇ ਕੋਲ ਟੀਵੀ ਚੈਨਲ ਆ ਤੇ ਇਹ ਨਹੀਂ ਵੀ ਦੁਕਾਨਦਾਰ ਨੂੰ ਆ ਕੇ ਤੁਸੀਂ ਗਲਤ ਠਹਿਰਾਓ ਬਿਨਾਂ ਕੁਛ ਚੈੱਕ ਕੀਤੇ। ਆ ਚੱਕੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਪੰਜ ਹਜ਼ਾਰ 'ਚ ਦੇ ਰਿਹਾ ਕੋਟ ਪੈਂਟ ਇਟਾਲੀਅਨ ਪੰਦਰਾਂ ਪੰਦਰਾਂ ਹਜ਼ਾਰ ਵਾਲਾ।
ਕੋਈ ਨਹੀਂ, ਇੱਧਰ ਇੱਧਰ ਆਓ, ਇੱਧਰ ਆਓ, ਮੈਨੂੰ ਦੱਸੋ ਦਸਤਾਰਾਂ ਦਾ ਬੜਾ ਰੌਲਾ ਪਾਉਣੇ ਵੀ ਵੱਡਾ ਬ੍ਰਾਂਡ ਮਾਤੂ ਜੀ ਦੀ ਦਸਤਾਰ ਹੈ ਕੀ ਆ ਤੁਹਾਡੇ ਕੋਲ, ਰੰਗ ਕਿੰਨੇ ਆ?
ਭਾਜੀ MATU SHREE DASTAR, ਭਾਜੀ MATU SHREE DASTAR ਅਸਲ ਰੰਗ ਸਰਦਾਰੀ ਦੇ, ਉੱਨੀ ਸੌ ਸੱਤਰ ਤੋਂ MATU SHREE DASTAR ਪੱਗ ਦਾ ਇਕੱਲਾ ਹੀ ਬ੍ਰਾਂਡ ਹੈ ਜਿਹੜਾ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮੁੰਡਿਆਂ ਨੂੰ ਸਿੱਖੀ ਦੇ ਨਾਲ ਜੋੜ ਰਿਹਾ।
ਉਹ ਯਾਰ ਰੌਲਾ ਕਿਉਂ ਪਾਈ ਜਾਂਦੇ ਹੋ?
ਰੂਬੀਆ ਦੇ ਵਿੱਚ
ਲੋਕਾਂ ਨੇ ਲੈ ਜਾਣਾ ਆ ਤੁਹਾਡਾ, ਮਹੀਨੇ ਬਾਅਦ ਰੰਗ ਉੱਡ ਜਾਂਦਾ ਪੱਗ ਦਾ, ਫਾਇਦਾ ਕੀ? ਲੋਕੀ ਤਾਂ ਪਰੇਸ਼ਾਨ ਹੁੰਦੇ ਆ।
ਭਾਜੀ ਗੱਲਾਂ ਕਹਿਣ 'ਚ ਤੇ ਕਰਨ 'ਚ ਫਰਕ ਹੁੰਦਾ। ਅਸੀਂ ਜਦੋਂ ਦਸਤਾਰ ਦਿੰਨੇ ਆ ਨਾ, ਨੱਬੇ ਦਿਨਾਂ ਦੀ ਗਾਰੰਟੀ ਬਿੱਲ ਤੇ ਲਿਖ ਕੇ ਦਿੰਨੇ ਆ। ਡੱਬ ਪੈ ਜੇ, ਪੱਗ ਫੇਟ ਹੋ ਜੇ, ਝਿਰਕੀ ਟੋਕ ਬਦਲ ਕੇ ਨਵੀਂ ਲੈ ਜਾਓ। ਅਸੀਂ ਇਹ ਨਹੀਂ ਕਹਿੰਦੇ ਭਾਜੀ ਡਾਈ ਕਰਾ ਕੇ ਦੇ ਦਾਂਗੇ, ਅਸੀਂ ਇਹ ਨਹੀਂ ਕਹਿੰਦੇ ਭਾਜੀ ਰੱਖ ਜਾਓ ਮਾਲਕਾਂ ਨਾਲ ਗੱਲ ਕਰਾਂਗੇ। ਨੰਬਰ ਵਨ ਕੁਆਲਿਟੀ ਹੈ MATU SHREE DASTAR, ਝੋਲਾ ਛਾਪ ਬ੍ਰਾਂਡ ਨਹੀਂ ਭਾਜੀ।
ਇਹ ਰਿਕਾਰਡ ਹੋ ਗਈ ਤੁਹਾਡੀ ਗੱਲ, ਲੋਕਾਂ ਨੇ ਫੋਨ 'ਚ ਰੱਖ ਲਿਆ। ਤੁਸੀਂ ਇਸ ਗੱਲ ਨੂੰ ਕਹਿਤਾ ਬਈ ਪੱਗ ਲੈ ਜਾਓ, ਤਿੰਨ ਮਹੀਨੇ 'ਚ ਰੰਗ ਫੇਡ ਡੱਬ ਬਦਲ ਕੇ ਨਵੀਂ ਦੇਣੀ ਆ।
ਬਿਲਕੁਲ ਭਾਜੀ, ਮੇਰੀਆਂ ਭੈਣਾਂ ਗੱਲ ਸੁਣ ਲੈਣ, ਅੰਮ੍ਰਿਤਸਰ ਸ਼ਹਿਰ ਚੋਂ ਪੰਜ ਪੰਜ ਦਸ ਦਸ ਹਜ਼ਾਰ ਵਾਲੇ ਸੂਟ ਤੁਸੀਂ ਲੈ ਲੈਣੀ ਹੈ ਤੇ ਲਾਈਨਿੰਗ ਕਿਸੇ ਦੇਸੀ ਦੁਕਾਨ ਤੋਂ। ਆਮ ਦੁਕਾਨਦਾਰ ਕੀ ਕਰਦੇ ਆ, ਲਾਈਨਿੰਗ ਦਾ ਵੀ ਕੱਪੜਾ ਇਕੱਠਾ ਹੀ ਲਾਇਆ ਹੁੰਦਾ, ਪੱਗਾਂ ਦਾ ਵੀ ਕੱਪੜਾ ਇਕੱਠਾ ਲਾਇਆ ਹੁੰਦਾ, ਲੋਕਾਂ ਨੂੰ ਬਣਾਉਂਦੇ ਆ ਮੂਰਖ। MATU SHREE DASTAR ਦਾ ਉਹ ਕੰਮ ਨਹੀਂ ਹੈ ਭਾਜੀ। ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਹੈ, ਚਾਲੀ ਰੁਪਏ ਮੀਟਰ ਤੋਂ ਗਰੰਟੀ ਵਾਲੀ। ਰੰਗ ਆ ਚੈੱਕ ਕਰ ਲਓ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗਾਂ ਵਿੱਚ ਹੀ ਲੈ ਜਾਓ। ਤੱਗੜ ਸਾਹਿਬ, ਇਹ MATU SHREE DASTAR ਹੈ। ਆ ਸਵਾਈ ਵੀ ਦੇਖ ਲਓ ਕੁੜਤੇ ਪਜਾਮੇ ਦੀ ਭਾਜੀ, ਆ ਚੈੱਕ ਕਰਾਈਏ।
ਬਈ ਮੈਂ ਤਾਂ ਹਨਾ ਖੁਸ਼ ਕਿਉਂ ਹੋ ਗਿਆ, ਦੇਖੋ ਬੜੇ ਸੋਹਣੇ ਰੰਗ ਆ ਉੱਚੇ ਲੰਮੇ ਗੱਭਰੂਆਂ ਦੇ ਲਈ, ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। ਆਹ ਦੇਖੋ, ਜਿੱਦਾਂ ਦਾ ਮਰਜ਼ੀ ਸਟਾਈਲ ਬਣਾ ਲਓ ਤੁਸੀਂ, ਕੁੜਤੇ ਪਜਾਮੇ ਜਿੱਦਾਂ ਦੀ ਮਰਜ਼ੀ ਬਾਸਕਟਾਂ ਪਲੇਨ ਲੈ ਲਓ, ਪ੍ਰਿੰਟ ਲੈ ਜਾਓ, ਬਟਨ ਜਿੱਦਾਂ ਦੇ ਮਰਜ਼ੀ ਲਵਾ ਲਓ, ਚਾਹੇ ਤੁਸੀਂ ਪੈਂਟ ਵਾਲਾ ਪਜਾਮਾ ਬਣਾ ਲਓ, ਭਾਵੇਂ ਲਾਸਟਿਕ ਵਾਲਾ ਬਣਾ ਲਓ, ਭਾਵੇਂ ਨਾਲੇ ਵਾਲਾ ਬਣਾ ਲਓ, ਆਪਸ਼ਨ ਸਾਰੀਆਂ ਤੁਹਾਡੇ ਕੋਲ ਆ। ਪਠਾਨੀ ਵੀ ਬਣਾ ਦਿਆਂਗੇ ਤੁਹਾਨੂੰ ਅਸੀਂ, ਕੁੜਤਾ ਪਜਾਮਾ ਵੀ ਬਣਾ ਦਿਆਂਗੇ, ਸਲਵਾਰ ਸੂਟ ਵੀ ਬਣਾ ਦਿਆਂਗੇ।
ਤੱਗੜ ਸਾਹਿਬ, ਸਭ ਤੋਂ ਵੱਡੀ ਗੱਲ ਕੀ ਆ, ਕੱਪੜਾ ਤੁਸੀਂ ਲੈ ਲੈਂਦੇ ਹੋ, ਕੋਟ ਪੈਂਟ ਕੁੜਤਾ ਪਜਾਮਾ ਜਿੱਦਾਂ ਦਾ ਮਰਜ਼ੀ ਲੈ ਲੈਂਦੇ ਹੋ, ਸਵਾਈ ਵਾਲਾ ਟੇਲਰ ਲੱਭਦੇ ਹੋ, ਗਲੀਆਂ 'ਚੋਂ ਟੇਲਰ ਲੱਭਦੇ ਹੋ, ਕੁੜਤਾ ਪਜਾਮਾ ਤੁਹਾਡਾ ਵਧੀਆ ਹੁੰਦਾ, ਟੇਲਰ ਵੱਢ ਦਿੰਦੇ ਆ ਜੜ, ਤੁਹਾਨੂੰ ਉਹਦੀ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। MATU SHREE DASTAR ਪੁਤਲੀ ਘਰ ਦੇ ਵਿੱਚ ਸਮਾਈ ਵਧੀਆ, ਫਿਟਿੰਗ ਵਧੀਆ, ਵਾਸ਼ ਕਰਕੇ ਕੁੜਤੇ ਪਜਾਮੇ ਬਣਾਉਂਦੇ ਆ, ਜਿਹਦੇ ਨਾਲ ਤੁਹਾਡੇ ਚੜਨ ਨਾ। ਸਾਡੇ ਕੋਲ ਕਾਰੀਗਰ ਸਪੈਸ਼ਲ ਯੂਪੀ ਦੇ ਮੁਸਲਮਾਨ ਕਾਰੀਗਰ ਆ, ਜਿਹੜੇ ਕੱਪੜਾ ਤੁਹਾਡਾ ਜਾਇਜ਼ ਲਾਉਣਗੇ ਤੇ ਕੁਆਲਿਟੀ ਏ ਕਲਾਸ ਦੇਣਗੇ। ਕੁੜਤਾ ਪਜਾਮਾ ਪਾ ਕੇ ਐਮ ਐਲ ਏ ਜਾਂ ਐਮ ਪੀ ਨਾ ਲੱਗੇ ਨਾ, ਗਰੰਟੀ ਆ, ਕੁਆਲਿਟੀ ਦੇ ਰਹੇ ਆ।
ਭਾਜੀ ਰੁਕ ਜਾਓ, ਰੁਕ ਜਾਓ, ਪਾਣੀ ਪੀ ਲਓ ਯਾਰ, ਸਾਹ ਚੜ ਕੇ ਆਉਣਾ, ਹੋ ਜਾਓ ਸਾਈਡ ਤੇ। ਸਮਝ ਗਿਆ ਤੁਹਾਡੀ ਗੱਲ, ਚਲੋ ਬਹੁਤ ਹੋ ਗਈਆਂ ਗੱਲਾਂ, ਪਾਣੀ ਪੂਣੀ ਪਿਲਾਓ ਯਾਰ। ਭਾਈ ਸਾਹਿਬ ਗੱਲ ਇਹ ਆ, ਭੁਲੇਖੇ ਬੜੇ ਸੀ ਮਨ 'ਚ ਵੀ ਉਹ ਲੁੱਟਦੇ ਆ, ਉੱਥੇ ਮਿਲਦਾ ਕੁਛ ਨਹੀਂ, ਉੱਥੇ ਰੰਗ ਹੈ ਨਹੀਂ, ਉੱਥੇ ਜੀ ਰੇਟ ਬੜੇ ਆ, ਪਰ ਅੱਖਾਂ ਖੋਲਦੀਆਂ ਇਹਨਾਂ ਨੇ ਮੇਰੀਆਂ ਤੇ ਮੈਂ ਖੋਲਦੀਆਂ ਤੁਹਾਡੀਆਂ। ਕੱਪੜਾ ਸਸਤਾ ਦੇ ਰਹੇ ਕਹਿੰਦੇ, ਕੁਆਲਿਟੀ ਪੂਰੀ ਦੇ ਰਹੇ ਆ। ਹਜ਼ਾਰ ਹਜ਼ਾਰ ਜਿਹੜੇ ਦੋ ਮਿਲਦੇ ਬਾਜ਼ਾਰ 'ਚ, ਇੱਥੇ ਇੱਕ ਹਜ਼ਾਰ ਰੁਪਏ ਦੇ ਪੰਜ ਕੁੜਤੇ ਪਜਾਮੇ ਦੇ ਰਹੇ ਆ। ਵਾਟਰ ਪ੍ਰੂਫ ਜਿਹੜੇ ਤੁਸੀਂ ਬਾਜ਼ਾਰ 'ਚ ਵੈਸੇ ਤਿੰਨ ਤਿੰਨ ਹਜ਼ਾਰ ਦੇ ਕੁੜਤੇ ਪਜਾਮੇ ਸੱਤ ਸੌ ਦੇ ਰਹੇ ਆ, ਦਸ ਹਜ਼ਾਰ ਦਾ ਕੋਟ ਬਣ ਉਨੱਤੀ ਸੌ ਪਚਾਨਵੇਂ ਦੇ ਰਹੇ ਆ। ਸਟਿਚਿੰਗ ਨੰਬਰ ਵਨ ਹੈਗੀ, ਛੇਤੀ ਪਹੁੰਚੋ, ਵੱਡੇ ਫਾਇਦੇ ਆ। ਤੁਸੀਂ ਹੁਣ ਆ ਪੁਤਲੀ ਘਰ ਚੌਂਕ ਸ਼੍ਰੀ ਅੰਮ੍ਰਿਤਸਰ ਸਾਹਿਬ MATU SHREE DASTAR ਦੇ ਸਟੋਰ ਤੇ ਨੰਬਰ ਸਕਰੀਨ ਤੇ ਤੁਸੀਂ ਫੋਨ ਕਰਨਾ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Shri Amritsar Sahib.